ਚਲੋ ਚਲੋ ਚਲੋ।
ਲਓ ਜੀ, ਬਾਏ ਬਾਏ।
ਲੋ ਜੀ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਨਵੇਂ ਬਲੌਗ 'ਚ। ਤੇ ਛੋਟਾ tractor ਬਾਈ ਚੱਲੇ ਅੱਜ। ਇਹਦੇ ਜਿਹੜੇ ਗਾਹਕ ਆ ਅੱਜ ਆ ਗਏ। ਅਮਨ ਬਾਈ ਦੇ ਘਰਾਂ ਖੜਾ tractor ਕੱਲ੍ਹ ਦਾ। ਹੋਰ ਅਮਨ ਵੀਰੇ?
ਵਧੀਆ ਵੀਰੇ, ਵਧੀਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਬਾਈ ਅੱਜ ਛੁੱਟੀ ਇੰਜੋਏ ਕਰ ਰਿਹਾ ਆਪਣੀ।
ਬਹੁਤ ਬਹੁਤ ਵਧੀਆ ਇੰਜੋਏ ਕਰ ਰਹੇ ਆ।
ਹਾਂ,
ਸਵੇਰ ਦਾ ਮਿਸਤਰੀ ਨਾਲ ਲੱਗਿਆ ਮੈਂ। ਦੇਖੀ ਕਣਕ ਤਾਂ ਨਾ ਥੱਲੇ ਪੈਰ ਰੱਖ ਵੀਰੇ, ਖਾਣੀ ਆ।
ਠੀਕ ਆ। ਬਾਈ ਨੇ ਬਾਈ ਕੋਠਾ ਲੱਗਿਆ ਪਾਉਣਾ। ਵੈਸੇ ਤਾਂ ਵੀਡੀਓ ਪੈ ਗਈਆਂ ਹੋਣੀਆਂ ਆਲਰੇਡੀ, ਹਨਾ?
ਵੀਡੀਓ ਤਾਂ ਕਦੇ ਚੱਲਦੀ ਉਹਦੀਆਂ।
ਠੀਕ ਆ। Tractor ਫਿਰ ਤੋਰਦੀ ਅੱਜ ਬਾਈ। ਤੇ ਬਾਈ ਨਹੀਂ ਪਹੁੰਚੇ ਹੋਏ ਆ। ਬਾਈ ਕਿਆ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਠਾਕ ਆ ਜੀ।
ਠੀਕ ਹੈ ਜੀ।
ਹਾਂਜੀ,
ਤੇ ਬਾਈ ਨਹੀਂ ਆਏ ਹੋਏ ਬਹੁਤ ਦੂਰੋਂ, 5-6 ਘੰਟੇ ਲੱਗ ਗਏ ਵੀ ਇਹਨਾਂ ਨੂੰ ਆਉਣ ਨੂੰ ਅਮਨੇ ਵੀਰੇ।
ਹਾਂ, ਲੱਗ ਜਾਂਦਾ ਬਠਿੰਡੇ ਤੋਂ ਆਏ ਬਾਈ।
ਤੇ ਕਿੱਥੋਂ ਆਏ ਭਾਜੀ?
ਗੁਰੂਸਰ ਪਿੰਡ ਆ ਜੀ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਮੁਕਤਸਰ ਸਾਹਿਬ ਤੋਂ ਆਏ।
ਮੁਕਤਸਰ ਸਾਹਿਬ ਤੋਂ ਜੀ। 200 ਕਿਲੋਮੀਟਰ ਤਾਂ ਪੈ ਗਿਆ ਹੋਣਾ ਜੀ ਆਰਾਮ ਨਾਲ।
244 45 ਹੈਗਾ ਜੀ।
250 250।
250 ਕਿਲੋਮੀਟਰ ਵੱਟ ਪੈ ਗਈ,
250। ਹਾਂਜੀ।
ਦਿੱਲੀ ਜਿੰਨਾ, ਦਿੱਲੀ ਜਿੰਨਾ ਦਾ ਵੀਰੇ।
ਸਮਝ ਲਾ ਦਿੱਲੀ ਜਿੰਨੀ ਵੱਟ ਪੈ ਗਈ ਬਾਈ। ਹੈ ਜੀ।
ਹਾਂ
ਤੇ ਬਾਈ ਨੇ ਪਹਿਲਾਂ ਇੱਕ ਦਿਨ ਆ ਕੇ ਦੇਖ ਗਏ ਸੀਗਾ tractor. ਚਲੋ ਬਾਅਦ ਚ ਬਾਈ ਇਹਨਾਂ ਦਾ ਮੂਡ ਬਣਿਆ ਜਾ ਕੇ। ਹਾਂਜੀ ਬਾਈ, ਬਾਕੀ ਠੀਕ ਆ ਬਾਈ, tractor ਪਸੰਦ ਆ ਜੀ?
ਹਾਂਜੀ ਬਾਈ।
ਆ ਜਾਓ।
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਠੀਕ ਹੈ। Tractor ਬਾਈ ਨੂੰ ਉਦਣੇ ਵੈਸੇ ਪਸੰਦ ਸੀਗਾ। Tractor ਤਾਂ ਬਾਈ ਤੁਸੀਂ ਉਦਣ ਹੀ ਦੇਖਿਆ, tractor ਤਾਂ ਨਵਾਂ ਹੀ ਆ ਜੀ ਜਮਾਂ ਹੀ।
ਹਾਂਜੀ ਹਾਂਜੀ।
ਤੇ ਕਾਹਦਾ ਕੰਮ ਹੈ ਬਾਈ ਵੈਸੇ ਆਪਣਾ ਜੀ?
ਆਪਣਾ ਉਹ ਤਾਂ ਖੇਤੀ ਕਰਦੇ ਜੀ ਤੇ ਗੰਨਾ ਬੀਜਦੇ ਹੁੰਦੇ ਹਾਂ ਅਸੀਂ।
ਅੱਛਾ ਜੀ। ਬਾਈ ਮੈਂ ਇੱਧਰ ਨੂੰ ਆ ਜਾਓ ਜੀ, ਇੱਧਰ ਆ ਹੈ।
ਗੰਨੇ ਨੂੰ ਤਾਂ ਬਹੁਤ ਵਧੀਆ।
ਅੱਛਾ, ਮਤਲਬ ਕੀ ਆਪਣੀ ਗੰਨੇ ਦੀ ਖੇਤੀ ਕਰਦੇ ਆ ਜੀ।
ਗੰਨੇ ਦੀ, ਹਾਂਜੀ।
ਕਿੰਨੇ ਫੁੱਟ ਤੇ ਲਾਉਣੇ ਬਾਈ ਜੀ ਗੰਨਾ?
ਅਸੀਂ 4.5 ਫੁੱਟ ਤੇ ਜੀ।
4.5 ਫੁੱਟ ਤੇ ਜੀ।
ਹਾਂਜੀ।
ਜਿਹੜੀ ਕਿ ਇਹ tractor ਦੀ 4 ਫੁੱਟ ਹੈ ਜੀ? ਨਹੀਂ, ਇਹ ਵੈਸੇ
ਹਾਂ, ਇਹ 3.5 ਫੁੱਟ ਆ, ਉਹਦੇ ਵਿੱਚ ਚੱਲ ਪੂਗਾ ਗੰਨੇ 'ਚ।
ਅੱਛਾ 3.5 ਫੁੱਟ ਆਊਗਾ।
ਸਾਢੇ ਤਿੰਨ ਆ।
ਬਾਕੀ ਗੰਨਾ ਮਾੜਾ ਮੋਟਾ ਗੰਨਾ ਵੀ ਫੈਲਰ ਦਾ ਹੈ ਨਾ ਜੀ।
ਹਾਂਜੀ।
ਠੀਕ ਹੈ ਜੀ।
ਰਾਤ
ਇੱਕ ਇਹਦੇ 'ਚ ਆਇਆ ਨਾ, ਇਹਦੇ ਟਾਇਰ ਹੋਰ ਭੀੜੇ ਹੋ ਜਾਣਗੇ ਪਿਛਲੇ ਜੀ।
ਰਾਤ ਸਾਰੀ ਮਿੰਤੀ ਗਿਣਤੀ ਹੋ ਗਈ।
ਪਲਟਾ ਕੇ ਚੱਕੇ ਪਾ ਦਈਏ, ਉਧਰਲਾ ਉਧਰ, ਉਧਰਲਾ ਉਧਰ।
ਕਿਹੜਾ ਕੱਪੜਾ ਦੇਣਾ?
ਅੱਛਾ ਜੀ, ਪਿਛਲੇ ਟਾਇਰਾਂ ਦੀ।
38 ਇੰਚ ਤੇ ਰਹਿ ਜੂ, ਜਿੱਥੇ ਹੁਣ 43 ਆ ਨਾ, 38 ਇੰਚ ਆ ਜੂਗਾ।
ਅੱਛਾ ਜੀ। ਮਤਲਬ ਕਿ 4 ਇੰਚ ਹੋਰ ਘੱਟ ਜਾਊਗਾ ਜੀ।
ਸਾਈਜ਼ ਹੋਰ ਘਟ ਜੂਗਾ, ਭੀੜਾ ਹੋ ਜੂ। ਹਾਂ,
ਬਾਕੀ ਪਿੱਛੇ ਰੋਟਾਵੇਟਰ ਚਲਾਉਂਗੇ ਤੇ
ਇਹਦੇ ਪਿੱਛੇ ਮਿੱਟੀ ਚੜਾਉਣ ਵਾਲਾ ਹਲ ਹੈ।
ਪਲਾਂਟਰ ਜੀ।
ਹਾਂਜੀ, ਉਹ ਚਲਾਵਾਂਗੇ।
ਠੀਕ ਹੈ ਜੀ। ਆ ਮੂਹਰੇ ਜਿਹਦਾ ਜਿੱਦਾਂ ਆਪਾਂ ਗੰਨੇ ਪਹਿਲਾਂ ਸਿਆੜ ਕੱਢਦੇ ਆ, ਉੱਦਾਂ ਤੁਸੀਂ ਬੜਾ ਬਣਾਇਆ ਹੋਣਾ ਜੀ।
ਹਾਂਜੀ ਹਾਂਜੀ। ਹਾਂਜੀ।
ਠੀਕ ਹੈ। ਸੰਦ ਫਿਰ ਇਹਦੇ ਨਾਲ ਤੁਹਾਨੂੰ ਬਣਾਉਣੇ ਪੈਣੇ ਹੈ ਨਾ ਜੀ।
ਹਾਂ, ਉਹ ਬਣਾਵਾਂਗੇ ਜੀ।
ਠੀਕ ਹੈ। ਇਹਦੇ ਨਾਲ ਰੋਟਾਵੇਟਰ ਵੀ ਵਧੀਆ ਚੱਲੀ ਜਾਂਦਾ ਤਿੰਨ।
ਹਾਂਜੀ, ਚੱਲਦਾ ਜੀ, 3 ਫੁੱਟ 3.5 ਵਧੀਆ ਚੱਲੂ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ
ਤੁਸੀਂ ਦੱਸਿਆ ਵੀ ਗੰਨਾ ਵੀ ਤੁਸੀਂ ਦੱਸਿਆ ਵੀ ਔਰਗੈਨਿਕ ਕਰਦੇ ਹੋ ਜੀ।
ਹਾਂਜੀ ਹਾਂਜੀ ਬਾਈ ਜੀ।
ਠੀਕ ਹੈ। ਇਹ ਫਿਰ ਤੁਸੀਂ ਕਿੱਦਾਂ ਮਿੱਲ 'ਚ ਗੇਰਦੇ ਹੋ, ਕਿਵੇਂ ਜੀ?
ਨਹੀਂ ਜੀ, ਅਸੀਂ ਗੁੜ ਬਣਾਉਂਦੇ ਹਾਂ, ਸਾਡੇ ਘਲਾੜਾ ਕ੍ਰੈਸ਼ਰ ਲੱਗਿਆ ਹੋਇਆ।
ਅੱਛਾ ਜੀ, ਆਪ ਦਾ ਗੁੜ ਬਣਾ ਕੇ ਵੇਚਦੇ ਆ ਜੀ।
ਗੁੜ ਅਤੇ ਸ਼ੱਕਰ, ਹਾਂਜੀ, ਬਣਾਉਂਦੇ ਜੀ।
ਠੀਕ ਹੈ ਜੀ। ਇੱਦਾਂ ਫਿਰ ਔਰਗੈਨਿਕ ਤੁਸੀਂ ਗੰਨਾ ਕੱਢਦੇ ਹੋ ਬਾਈ, ਕਿੰਨਾ ਕੁ ਝਾੜ ਨਿਕਲਦਾ ਔਰਗੈਨਿਕ ਦਾ?
ਹਾਂਜੀ। ਗੰਨੇ ਦਾ ਝਾੜ ਤਾਂ ਪੂਰਾ ਹੀ ਹੋ ਜਾਂਦਾ ਜੀ, 300 350 ਕੁਇੰਟਲ ਨਿਕਲ ਆਉਂਦਾ ਗੰਨੇ ਦਾ।
300 ਕੁਇੰਟਲ। ਠੀਕ ਹੈ ਜੀ। ਫਿਰ ਉਹਦੇ ਵਿੱਚ ਕਿਆ ਖਾਦ ਖੁਰਾਕ ਪਾਉਂਦੇ ਜੀ?
ਹਾਂਜੀ। ਖਾਦ ਖੁਰਾਕ ਬਸ ਪਹਿਲਾਂ ਹੀ ਪਾਉਣੇ ਆ ਬਿਜਾਈ ਵੇਲੇ, ਬਾਅਦ 'ਚ ਨਹੀਂ ਜੀ।
ਬਿਜਾਈ ਵੇਲੇ, ਬਾਅਦ ਚ ਬਾਅਦ ਗੁੱਡ ਗੜਾਈ ਹੋ ਆ।
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਗੰਨਾ ਵੀ ਬਾਈ ਬਹੁਤ ਸਾਂਭ ਸੰਭਾਲ ਵਾਲਾ ਕੰਮ ਹੈ ਜੀ, ਗੰਨਾ ਕਹੇ ਦਿੰਦੇ ਆ।
ਹਾਂਜੀ ਬਾਈ ਜੀ।
ਬਾਕੀ ਤਾਂ ਬਾਈ ਸੁੰਡੀ ਸਾਂਡੀ ਪੈਂਦੀ, ਸਾਡੇ ਤਾਂ ਬਹੁਤ ਪੈਂਦੀ ਆ।
ਕੀੜਾ ਪੈਂਦਾ ਜੀ, ਹਾਂਜੀ।
ਉਦੋਂ ਫਿਰ ਕਿਆ ਕਰਦੇ ਹੋ ਜੀ?
ਉਹ ਤੋਂ ਕੋਰਾਜਨ ਕਰਦੇ ਆ ਸਪਰੇਅ ਜੀ।
ਅੱਛਾ, ਕੋਰਾਜਨ ਕਰਦੇ ਆ।
ਹਾਂ, ਦਵਾਈ ਤਾਂ ਛਿੜਕਣੀ ਪੈਂਦੀ ਹੈ ਜੀ, ਐਵੇਂ ਗੱਪ ਲਾਉਣ ਨੂੰ ਕੋਈ ਕੁਛ ਕਹੀ ਜਾਵੇ ਕਿ ਨਹੀਂ, ਸਪਰੇਅ ਤਾਂ ਕਰਨੀ ਪੈਂਦੀ ਆ।
ਠੀਕ ਹੈ ਜੀ। ਮਤਲਬ ਕਿ ਤੁਸੀਂ ਕੋਰਾਜਨ ਯੂਜ਼ ਕਰਦੇ ਆ।
ਹਾਂਜੀ।
ਕੋਰਾਜਨ ਤਾਂ ਬਾਈ ਹੁੰਦੀ, ਉਹਦੇ ਬਿਨਾਂ ਹੱਲ ਵੀ ਨਹੀਂ ਕੋਈ, ਹਨਾ ਜੀ?
ਹੈ ਨਹੀਂ ਗਾ ਜੀ। ਹਾਂਜੀ।
ਜਿਹੜੀਆਂ ਦੂਈਆਂ ਦਵਾਈਆਂ ਉਹਦਾ 5-6 ਹਫ਼ਤੇ ਦਾ ਰਿਜ਼ਲਟ ਹੈ, ਕੋਰਾਜਨ ਦਾ ਹੀ ਵੱਧ ਹੈ ਜੀ।
ਹਾਂਜੀ ਹਾਂਜੀ। ਹਾਂਜੀ।
ਠੀਕ ਹੈ ਬਾਈ, ਚਲੋ ਬਾਈ ਠੀਕ ਹੈ ਜੀ, ਆਜੋ ਫਿਰ ਕਰੀਏ ਲੋਡ ਗੱਡੀ ਤੇ।
ਹਾਂਜੀ ਬਾਈ ਜੀ।
ਬਾਈ ਗੱਡੀ ਤੇ ਲੋਡ ਕਰਨਾ ਜੀ ਅਸੀਂ ਇਹ, ਕਿਉਂਕਿ ਬਾਟ ਬਹੁਤ ਹੈ ਬਾਈ। ਮਾੜਾ ਮੋਟਾ ਤਾਂ ਚੱਲ ਅਸੀਂ ਤਾਂ ਇਹਨੂੰ ਵੈਸੇ ਬਾਈ ਚਲਾ ਕੇ ਲਿਆਏ ਤੇ ਬਾਟ ਤਾਂ ਸਾਨੂੰ ਵੀ 30-40 ਕਿਲੋਮੀਟਰ ਪੈ ਗਈ, ਪਰ ਹੁਣ ਇੰਨੀ ਬਾਟ ਜਾਣਾ ਔਖਾ ਹੈ ਬਾਈ।
ਠੀਕ ਆ ਜੀ। ਹਾਂਜੀ ਹਾਂਜੀ।
ਛੋਟੀ ਚੀਜ਼ ਆ ਕੋਈ ਫਿਰ ਵੈਸੇ ਤਾਂ ਉੱਦਾਂ ਦਾ ਤੋਰਾ ਬਥੇਰਾ, ਪਰ ਗੱਡੀ 'ਚ ਜ਼ਿਆਦਾ ਸੌਖਾ। ਜੇ ਉੱਦਾਂ ਲਿਆਉਂਗੇ ਨਾ 4-5 ਹਜ਼ਾਰ ਦਾ ਉੱਦਾਂ ਵੀ ਤੇਲ ਖਾਏ ਜਾਣਾ।
ਆ ਜੂਗਾ ਜੀ।
ਠੀਕ ਨਹੀਂ ਜੀ?
ਹਾਂਜੀ ਹਾਂਜੀ।
ਗੱਡੀ 'ਚ ਵੱਧ ਸੇਫ ਹੈ ਜੀ।
ਹੋਰ।
ਲੋ ਬਾਈ ਫਿਰ ਰੱਬ ਦਾ ਨਾਮ ਲਿਆਓ, ਕੱਢੋ ਬਾਹਰ। ਲੈ ਜੀ। ਅੱਜ ਬਾਈ ਸਾਡੇ ਪਿੰਡ ਵਾਲਿਆਂ ਨੇ ਵੀ ਸਾਰਿਆਂ ਨੇ ਚਲਾ ਕੇ ਦੇਖਿਆ ਬਾਈ, ਅੱਜ ਅੱਧੇ ਪਿੰਡ ਨੇ ਚਲਾਇਆ ਇਹ, ਸਾਰਿਆਂ ਨੇ ਟਰਾਈਆਂ ਮਾਰੀਆਂ ਅੱਜ ਇਹਦੀਆਂ। ਵਾਹਿਗੁਰੂ ਸੱਚਾ ਪਾਤਸ਼ਾਹ। ਮੈਂ ਕਹਿੰਦਾ ਲੋਹ ਲਾ ਲਓ ਉੱਥੇ ਨੂੰ, ਉੱਤੜ ਖਾਸੀ ਆ ਜੀ। ਰੈਂਪ ਬਹੁਤ ਬੜਾ ਬਾਈ ਬਣਾਇਆ ਵਾ ਮਨੇ ਇਹਨਾਂ ਨੇ। ਲੈ ਬਾਈ ਆਵਨ ਬਾਈ ਦੀ ਕੋਠੀ ਆ, ਦੋ ਮੰਜ਼ਲੀ। ਉਹ ਆਉਂਦਾ ਬਾਈ ਝੋਟਾ। ਲੈ ਚਲੋ ਬਾਈ, ਲੈ ਚਲੋ। ਹੋਰ ਬਾਈ ਆ ਜਾ, ਚੱਲੀਏ ਫਿਰ।
ਚੱਲੀਏ ਇਹਨੂੰ ਚੜਾਉਂਦੇ ਕਿੱਦਾਂ?
ਹਾਂ ਬਾਈ, ਉਹ ਮੈਨੇ ਇਹਦਾ ਫਾਇਦਾ ਜਿਹੜੀ ਜਾਲੀ ਲਾਈ ਹੋਈ ਹੈ ਨਾ ਬਾਈ ਧੁੱਪਾਂ ਤੇ।
ਹਾਂ ਯਾਰ, ਆਏ ਨਾ ਫਿਰ ਧੁੱਪ ਤੇ ਵੀ। ਹਾਂ, ਧੁੱਪ ਕਿਉਂਕਿ ਸਿੱਧੀ ਪੈਂਦੀ ਬਈ ਉਹਦੇ ਪਰ ਨਾ, ਫਿਰ ਲੱਕੜੀ ਖਰਾਬ ਹੋ ਜਾਂਦੀ ਆ।
ਹਾਂ ਹਾਂ ਬਾਈ ਇਹਨਾਂ ਨੇ ਆ ਨਾਲ ਬਾਈ ਡੰਗਰਾਂ ਨੂੰ ਵਧੀਆ ਬਣਾਇਆ ਉਹਨੇ।
ਤਾਜ਼ਾ ਹੋ
ਵੈਸੇ ਦੂਰੋਂ ਪਤਾ ਹੀ ਨਹੀਂ ਲੱਗਦਾ ਵੀ ਡੰਗਰ ਰੱਖੇ ਹੋਏ ਤੁਸੀਂ ਇੱਧਰ, ਹਨਾ?
ਤਾਜ਼ਾ ਰੰਗ ਕਰਾਇਆ ਵਾ। ਆਹ ਪੜਦਾ ਜਾਂ ਕਰਿਆ ਵਾ ਨਾ ਫਿਰ ਕੰਧ ਦਾ, ਉਹਦੇ ਕਰਕੇ।
ਵਧੀਆ, ਨਾਲੇ ਛਾਵਾਂ ਰਹਿੰਦੀ ਆ। ਆ ਦੇਖੋ ਬਾਈ, ਆ ਇੱਧਰ ਸਾਰਾ ਬਣਾਇਆ ਵਾ ਇੱਧਰ ਤੇ ਐਂ, ਨਾਲੇ ਪਾਣੀ ਦਾ ਚਵੱਚਾ ਬਣਾਇਆ ਵਾ।
ਹਾਂ, ਆਹ ਡੰਗਰਾਂ ਨੂੰ ਬਾਈ ਬਹੁਤ ਫਾਇਦਾ ਇਹਦਾ ਹੈ ਜੱਗੂ।
ਸਿੱਧੀ ਖੁਰਲੀ ਆ ਉਧਰ ਅੰਦਰ, ਇੱਧਰ ਬਾਹਰ, ਹਨਾ?
ਇਹਨਾਂ ਨੂੰ ਨਾ ਜਦ ਹੁਣ ਮੰਨ ਕੇ ਚੱਲ ਗਰਮੀਆਂ 'ਚ ਬਾਈ ਇਹ ਤਾਂ ਬਹੁਤ ਸਿੱਧੀ ਧੁੱਪ ਪੈਂਦੀ ਤੀ, ਆਹ ਉੱਚਾ ਹੈ ਨਾ ਲੈਂਟਰ, ਉਹਦੇ ਕਰਕੇ ਆਹ ਕੱਪੜੇ ਦਾ ਬਹੁਤ ਫਾਇਦਾ।
ਹਾਂ ਹਾਂ, ਸਿੱਧੀ ਪੈਂਦੀ। ਹਾਂ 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 ਹਾਂ, ਫਾਇਦਾ। ਹਾਂ,
ਇਹ ਕਿੰਨੇ ਦਾ? 1200 ਦਾ, ਖਨੀ 1100 ਦਾ।
ਆਓ ਇੰਨੇ ਕੁ ਦੀ ਪੈਂਦਾ, ਇਹਦਾ ਤਾਂ ਫਾਇਦਾ ਹੀ ਆ।
ਇਹ ਤਿੰਨ ਲੈ ਕੇ ਆਇਆ ਤਾਂ ਮੈਂ, ਇੱਕ ਆਹ, ਇਹ ਇੱਕ ਉਧਰਲੀ ਸਾਈਡ, ਪਰਲੀ ਸਾਈਡ ਆਪਾਂ ਨੇ ਗੈਲਰੀ 'ਚ ਟਾਕੀ ਨੂੰ ਲਾਇਆ ਵਾ ਦਰਵਾਜ਼ੇ ਨੂੰ।
ਠੀਕ ਆ, ਠੀਕ ਆ, ਠੀਕ ਆ।
ਚੱਲ ਹਾਂ।
ਕਰਾਈਏ ਬਾਈ ਲੋਡ ਫਿਰ। ਚਲੋ ਬਾਈ, ਜਗ੍ਹਾ ਦਾ ਰੌਲਾ ਪੈ ਗਿਆ ਹੁਣ। ਆਹ ਥੋੜੀ ਰੇਤੇ ਦੀ ਢੇਰੀ ਵੀ ਦੇਖਦੇ ਆ ਚੜਾ ਕੇ। ਬਾਈ ਕਹਿੰਦਾ ਬੈਗ ਚੜਾਉਣਾ tractor. ਠੀਕ ਆ ਜੀ। ਸਲਾਹਕਾਰ ਬਹੁਤ ਆ ਉਰੇ, ਹਰੇਕ ਆਪਣੀ ਆਪਣੀ ਸਲਾਹ ਦੇਈ ਜਾਂਦਾ। ਆ ਵੀ ਠੀਕ ਆ ਬਾਈ ਤਰੀਕਾ, ਇੱਥੇ ਲਾ ਲੈਣਾ।
ਫੇਰ ਛੋਟਾ ਕਰ ਦੋ।
ਲੈ ਜੀ, ਆ ਵੀ ਇੱਤੜ ਹੈਗੀ, ਇੱਥੇ ਤੇ ਵੀ ਚੜ ਜਾਣਾ ਵੈਸੇ। ਆ ਗੱਡੀ ਆਈ ਹੋਈ ਆ ਬਾਈ।
ਹੋਰ ਅਮਨੇ ਵੀਰੇ, ਖੱਡੇ ਪੱਟੇ ਬਾਈ, ਗਰਮੀ ਗਰਮੀ ਹੋ ਗਿਆ ਐਨ ਸਾਰਾ।
ਅੱਜ ਗਰਮੀ ਵੀ ਜ਼ਿਆਦਾ ਯਾਰ।
ਅੱਛਾ, ਤੂੰ ਦੇ ਸਲਾਹ ਕੋਈ ਯਾਰ।
ਚਾਚੇ ਨੇ ਕਿਹਾ ਦੇਣੀ ਆ।
ਆ ਤੂੰ ਦੇ ਸਲਾਹ ਕੋਈ।
ਚਾਚੇ ਦਾ ਸਿਰ ਮਾਰੀ ਜਾਂਦਾ ਨਾ ਚ ਵੀ ਨਹੀਂ ਚੜਦਾ।
ਲੈ ਬਾਈ, ਮਿਹਨਤ ਬਹੁਤ ਹੋਈ ਆ ਬਾਈ, ਅਮਨ ਬਾਈ ਨੇ ਪੂਰਾ ਜ਼ੋਰ ਮਾਰਿਆ, ਦੇਖ ਕਿਲੋ ਪਸੀਨਾ ਕੱਢਤਾ ਬਾਈ ਨੇ। ਚਲੋ ਚਲੋ ਚਲੋ।
ਚੱਲ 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 ਚੱਲ।
ਲੈ ਬਾਈ।
ਲਓ ਜੀ, ਅੱਜ ਖੁਸ਼ ਹੋਏ ਪਏ ਆ ਮੀਂਹ ਨਾਲ ਸਾਰੇ ਹੀ।
ਹੈ।
ਮੈਂ ਕਿਹਾ ਮੀਂਹ ਨਾਲ ਸਾਰੇ ਖੁਸ਼ ਹੋਏ ਪਏ ਆ।
ਹਾਂ, ਖੁਸ਼ ਯਾਰ, ਦੇ ਦੋ ਸਹੀ, ਕੱਪੜੇ ਖੋਲੇ ਮੁੰਡਿਆਂ ਨੇ।
ਲੈ ਹੋਰ ਇਹ ਪਹਿਲਵਾਨ ਆ ਦੇ। ਹਾਂ ਚਾਚੇ, ਓ ਚਾਚੇ।
ਮਲਕੀਤ ਭਾਈ ਆਹ ਵਾਹ, ਮਿਲਦਾ ਇੰਨਾ ਫਿਕਰ ਹੈ।
ਓਹੋ, ਮੱਲਾ ਦਾ ਪਿੰਦਰ ਨੇ ਕੱਲ ਨਹੀਂ ਚੜਾ ਦੇਣਾ ਧੱਕੇ ਨਾਲ।
ਵੀ ਰੱਬ ਤੁਹਾਡਾ ਭਲਾ ਕਰੇ। ਕੈਮਰਾ ਤੁਹਾਨੂੰ ਸਾਫ਼ ਕਰਨਾ ਪੈਂਦਾ, ਫਿਰ ਹੱਥ ਰੱਖਿਆ ਵਾ ਉੱਪਰ ਛੱਡ ਫੇਰ ਪੰਗਾ ਲੈਂਦਾ ਉੱਪਰ ਲਾਇਆ ਵਾ।
ਨਹੀਂ, ਉਹ ਸੈਟਲਮੈਂਟ ਕਰਤੀ ਵੀ ਆਪਣਾ ਤੁਸੀਂ ਕਰਾ ਲਿਓ, ਵੀ ਤੁਹਾਨੂੰ ਇੰਨੇ ਪੈਸੇ ਛੱਡ ਦਾਂਗੇ, ਚਾਹੇ ਤੁਹਾਡਾ 100 ਲੱਗੇ 200 ਲੱਗੇ।
ਇਹ ਬਾਈ ਇਹਨਾਂ ਦਾ ਨਿਬੇੜਤਾ, ਮੈਨੂੰ ਨਿਬੇੜਨਾ ਪਿਆ, ਸਾਈਨ ਮੈਨੂੰ ਕਰਨੇ ਪਏ, ਸਮਝਿਆ?
ਮਾਸੜ ਨੇ, ਹਾਂ ਮਾਸੜ ਨੇ ਨਿਬੇੜਿਆ ਬਾਈ। ਹਾਂ,
ਹੁਣ ਇਹਨਾਂ ਦੀ ਮਰਜ਼ੀ ਹੈ, ਉਹਨਾਂ ਨੂੰ ਤਾਂ ਬ੍ਰੈਡ ਬਰੁੱਡ ਖਿਲਾ ਤੇ ਸਾਨੂੰ ਦੇਖਦੇ ਕਿਆ ਕਰਦੇ ਆ।
ਇਹ ਤਾਂ ਹੁਣ ਜੱਗੂ ਮਾਲਕ ਦੱਸਣਗੇ।
10,000 ਮੰਗਦੇ ਬਾਈ, ਹੋਰ ਕਰ ਹੈ 10,000 ਰੁਪਈਆ ਵਾਧੂ ਵੀ ਲੈਂਦੇ ਮੈਂ ਖਿੱਚ ਦੂਗੇ ਉਹ।
ਤੈਨੂੰ ਕੋਕਾ ਕੋਲਾ ਪਿਲਾ ਦਿੰਦਾ 20 ਰੁਪਏ ਵਾਲਾ। ਹਾਂ, ਦੁਕਾਨ ਆਪਣੇ ਕੋਲ ਆ ਮਾਸੜ ਯਾਰ, ਕਾਹਦੀ ਟੈਨਸ਼ਨ ਕਰ ਲੈਣਾ ਤੂੰ, ਦੱਸ ਤੂੰ ਕਿਆ ਖਾਣਾ ਪੀਣਾ।
ਤੂੰ ਵਿੱਕੀ ਆ ਬੰਦਿਆਂ ਵਾਂਗ ਕੰਮ ਕਰ।
ਬੰਦੇ ਨਾਲ ਤਾਂ ਬਾਈ ਮੀਂਹ ਨੂੰ ਇੰਜੋਏ ਕਰ ਰਹੇ ਆ।
ਇਹ ਆਸਾ ਆਤਾ ਲੈ, ਇਹ ਆ ਬੰਦਾ ਤਾਂ ਫੋਰ ਬਾਈ ਲੱਗ ਗਿਆ ਹੁਣ।
ਜਣੀ ਆਏ ਆ ਵੀ ਕੰਮ ਵਿਗੜੇ ਸਿਵਰੇ, ਮਾਲ ਵਾਲਿਆਂ ਦੇ ਇੰਜੋਇਮੈਂਟ ਫੁੱਲ ਆ, ਨਹੀਂ ਮਾਲ ਵਾਲੇ ਇੰਜੋਏ ਪੂਰਾ ਕਰਦੇ ਆ।
ਹਾਂ, ਬਸ ਪੰਜ ਚਾਰ ਕਿੱਲੇ ਹੋਵੇ ਸੱਟੇ
ਐਨ ਆ ਗਿਆ ਵਿੱਚ ਨਾਲ।
ਹੈ।
ਅਸਲੀ ਲਾਇਆ ਜੋਰ ਬਿੰਦਰ ਨੇ। ਆਹ ਹੈ 4x4, ਇਹ 4x4 ਆ।
ਨਹੀਂ, ਥੋੜੇ ਅੱਗੇ ਕਰਕੇ ਨਾਲ ਤੋਰ ਕੇ ਉਹਨਾਂ ਲਾ
ਆਹ ਥੋੜਾ ਜਿਹਾ ਰਹਿ ਗਿਆ,
ਬੰਪਰ ਖੋਲ ਦੇ, ਬਾਹਰ ਨਜ਼ਾਰਾ ਆ ਜਾਊਗਾ।
ਬੜਾ ਅੱਗੇ। ਉਹ ਮੇਰੀ ਗੱਲ ਸੁਣ, ਬੜਾ ਵਿੱਚ ਥੋੜਾ ਗਾਹਾਂ ਨੂੰ ਲੈ ਕੇ ਆ, ਥੋੜਾ ਗਾਹਾਂ ਲੈ ਕੇ ਆ, ਗਾਹਾਂ ਲਿਆ ਬੰਪਰ ਦੇ ਵਿੱਚ ਫਸਾ ਲਾ ਅੰਦਰਲੇ ਪਾਸੇ, ਫਿਰ ਨਹੀਂ ਦੇਖਦੇ ਉਹ ਗਾਹਾਂ।
ਓਏ ਹੌਲੀ ਹੌਲੀ ਕਲੱਚ ਛੱਡਦਾ ਹੁਣ, ਹੌਲੀ ਹੌਲੀ। ਓਏ ਇੱਕ ਮਿੰਟ ਨਜ਼ਾਰਾ ਤਾਂ ਦੇਖ ਤੂੰ।
ਵਾਹ, ਇਹ ਹੋਰ ਆਉਣ ਦੇ ਗਾਹਾਂ, ਆਉਣ ਦੇ ਗਾਹਾਂ।
ਆਉਣਾ ਨਹੀਂ।
ਨਹੀਂ ਯਾਰ, ਮਹਾ ਆਉਣ ਦੇ ਗਾਹਾਂ।
ਬਾਈ ਨੇ ਖੋਜ ਹੀ ਤੋੜ ਦੇਣੀ ਤੁਹਾਡੀ।
ਹਾਂ
ਇਹਨੂੰ
ਬਾਈ, ਮੀਂਹ ਬਹੁਤ ਪੈ ਗਿਆ, ਪਾਣੀ ਦੇਖੋ ਓਵਰਫਲੋ ਚੱਲਦਾ ਉੱਪਰ ਨੂੰ। ਹਾਂਜੀ ਬਾਈ, ਕੁਛ ਕਹਿਣਾ ਚਾਹੋਗੇ ਤੁਸੀਂ? ਕੋਈ ਬਿਆਨ ਦੇਣਾ ਚਾਹੋਗੇ?
ਬਿਆਨ ਕੋਈ ਨਹੀਂ ਹੈਗਾ।
ਮੀਂਹ ਨੇ ਕਰਾ ਦਿੱਤਾ ਤਨ।
ਮੀਂਹ ਪੂਰਾ ਪੈ ਲਿਆ।
ਆਪਣਾ ਹੁਣ ਰੌਣੀ ਦਾ ਉਹਦਾ ਖਰਚਾ ਬਚ ਗਿਆ ਪਾਣੀ ਲਾਉਣ ਦਾ ਕਿ ਨਹੀਂ? 12 ਦੀ ਮਾਸਰ ਰੱਖਿਆ ਤਾਂ ਉਹ ਸੈੱਟ ਜਿਹਾ ਰੱਖਿਆ ਤੇ ਚਾਬੀਆਂ ਵਾਲਾ ਕਹੇਗਾ ਉਰੀ 12 ਦਾ।
ਚਾਬੀ ਵਾਲਾ ਕਿੱਡਾ ਨਟ ਕਿਹੜੇ ਆ ਇਹ?
ਮੰਜਾ ਲਿਆਉਂਦੇ ਆ, ਲਿਆਉਂਦੇ ਮੰਜਾ। ਤੇ ਮਿਸਤਰੀ ਵੀ ਆ ਕੇ ਕੰਮ ਛੱਡ ਕੇ ਹੁਣ ਮੀਂਹ ਪੈ ਗਿਆ ਵੀ ਚੱਲੇ। ਤੇ ਜੱਗੂ ਬਾਈ ਪੂਰਾ ਅਲਝਿਆ ਪਿਆ ਅੱਜ। ਵਾਟਰ ਕੂਲਰ ਆ ਕੋਈ ਨਹੀਂ ਪਿਆ ਰਹਿਣ, ਪਿਆ ਰਹਿਣ ਦੇ ਕੋਈ ਨੀ। ਜੱਗੂ ਖੁਸ਼ ਆ ਪੂਰਾ ਅੱਜ।
ਐ ਉਹ ਕੀ ਬਾਈ ਕਹਿੰਦਾ ਕਿੱਟ ਤੇਰੀ ਚੱਕਣੇ ਵਾਲੇ ਮਾ ਜਿਹੜਾ 5000 ਛਡਾਇਆ ਉਹ ਤੂੰ ਦੇ ਜਾ ਭਾਈ, ਕਿੱਟ ਲੈ ਜਾ।
ਜਿਹੜਾ 4x4 ਦਾ।
ਦੇਖ ਲੈ।
ਲਓ ਜੀ ਬਾਈ, ਦੇਖੋ ਮੀਂਹ ਦੇ ਹਾਲ। ਆ ਬਾਜਰਾ ਸਾਰਾ ਖੜਾ ਤਾ, ਸਾਰਾ ਗਿਰ ਗਿਆ ਤੇ ਪਾਣੀ ਦੇਖੋ ਕਿਵੇਂ ਚੱਲਦਾ। ਮੀਂਹ ਬਹੁਤ ਪੈ ਗਿਆ, ਘੰਟਾ ਲਾ ਗਿਆ ਤਕਰੀਬਨ। ਫੁੱਟ ਫੁੱਟ ਪਾਣੀ ਚੱਲਦਾ ਗਲੀ ਦੇ ਉੱਪਰ ਨੂੰ। ਉਹ ਜਾਂਦਾ ਮਾਸੜ, ਹਾਲੇ ਵੀ ਪਾਣੀ ਆਉਂਦਾ ਪਤਾ ਨਾਲਿਆਂ ਦਾ ਬਾਈ। ਆ ਜੱਗੂ ਵਾਲਾ ਖੜਾ ਜਾਊਂਗਾ, ਦੇਖਦੇ ਆ ਉੱਪਰ ਜਾ ਕੇ। ਸਰੋਂ ਪਈ ਤੇ ਸਰੋਂ ਨਾ ਭਿੱਜ ਗਈ ਹੋਵੇ।
ਤੇ ਲੋ ਬਾਈ, ਮੌਸਮ ਹੋ ਗਿਆ ਵਧੀਆ, ਮੀਂਹ ਪੈ ਗਿਆ ਅੱਜ। ਬਾਜਰਾ ਪਾਣੀ ਮੰਗਦਾ ਤਾ ਬਾਈ, ਬੂਟੇ ਸਾਰੀ ਹਰੇਕ ਚੀਜ਼ ਪਾਣੀ ਦੀ ਭੁੱਖੀ ਤੀ। 10 ਕੁ ਮਿੰਟ ਪਿਆ, ਵਧੀਆ ਪੈ ਗਿਆ ਜ਼ੋਰ ਨਾਲ, ਜਾਣੀ ਕਿ ਜਿਹੜੀਆਂ ਚਰੀਆਂ ਬਾਜਰਿਆਂ ਨੂੰ ਫਾਇਦਾ ਕਰ ਗਿਆ। ਉਹ ਪਾਣੀ ਤਾਂ ਨਹੀਂ ਖੜਿਆ ਹੈਗਾ। ਠੀਕ ਹੈ ਜੀ। ਤੇ ਬਹੁਤ ਲੋੜ ਦੀ ਬਾਈ ਆਹ ਮੀਂਹ ਦੀ। ਹੋਰ ਅਮਨੇ ਬਾਈ ਪਵਾਤਾ ਮੀਂਹ ਫਿਰ?
ਹਾਂ ਬਾਈ, ਗਰਮੀ ਬਹੁਤ ਸੀ। ਲਾ ਗਿਆ ਮੈਂ ਕਹਿੰਦਾ ਅੱਧਾ ਪੌਣਾ ਘੰਟਾ ਦਾ, ਅੱਧਾ ਪੌਣਾ ਘੰਟਾ ਲੱਗ ਗਿਆ।
ਮੀਂਹ ਬਾਅਦ ਚ ਹੈਂ ਅੱਧਾ ਪੌਣਾ ਘੰਟਾ ਲੱਗ ਗਿਆ। ਹਾਂ, ਆਰਾਮ ਨਾਲ, ਆਰਾਮ ਨਾਲ।
ਇੱਧਰ ਥੋੜਾ ਜਿਹਾ ਘੱਟ ਲੱਗਦਾ ਜੱਗੂ, ਪਤਾ ਨਹੀਂ ਖੇਤਾਂ ਕਰਕੇ ਆ, ਪਿੰਡ ਜ਼ਿਆਦਾ ਲੱਗਦਾ।
ਹਾਂ ਹੂੰ
ਦੇਖ ਲੈ ਕਿੱਦਾਂ
ਪਿੰਡ ਲੱਗਦਾ ਗਲੀਆਂ 'ਚ, ਖੇਤ ਮਾ ਨਹੀਂ ਪਤਾ ਲੱਗਦਾ। ਅਮਨੇ ਆਹ ਜਿਹੜੀ ਆਪਣੀ ਜ਼ਮੀਨ ਹੈ ਨਾ ਸੂਏ ਪਾਰ ਵਾਲੀ, ਇਹ 'ਚ ਪਾਣੀ ਵੀ ਨਹੀਂ ਖੜਦਾ ਬਾਈ।
ਹਾਂ ਖੜਦਾ ਨਹੀਂ ਉਰੇ। ਹਾਂ
ਹਾਂ, ਇਹ 'ਚ ਪਾਣੀ ਇਹ ਨਾਲ ਦੀ ਨਾਲ ਪੀ ਲੈਂਦੀ ਪਾਣੀ।
ਆਹ ਦੇਖ ਲਾ, ਹਾਂ ਮਾਸੜ ਦੇ ਵੀ
ਅਸਲ ਨੇ ਦੁਬਾਰਾ ਬਾਜਰਾ ਲਾਤਾ ਜੀ ਹਨਾ, ਚਰੀ ਲਾਈ ਹੈ।
ਚਰੀ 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 ਆ।
ਅੱਛਾ, ਪੂਰਾ ਕਰ ਗਿਆ ਐਨ ਗਿੱਲ।
ਹਾਂ, ਪੂਰੀ।
ਮੈਨੂੰ ਲੱਗਦਾ ਚਰੀ ਨੂੰ ਵੀ ਫਰਕ ਪਾਊਗਾ ਹੁਣ।
ਨਿਕਲ ਗਈ ਜਰੀ ਆ ਦੇਖ, ਚਰੀ ਨਿਕਲਣ ਲੱਗ ਗਈ ਆ।
ਉਹ ਮਨੇ ਚਰੀ ਨੂੰ ਵੀ ਫਰਕ ਪਊਗਾ।
ਨਹੀਂ ਜੱਗੂ, ਇਹ ਬਾਈ ਉਰੇ ਹੋ ਜਾਣੀ ਆ।
ਹੋਏ ਆਉਣੀ, ਕੱਖ ਜੰਮੇ ਆਉਣਾ ਪਰ ਹੁਣ ਪਾਣੀ ਨਾਲ।
ਹਾਂ ਹਾਂ, ਕੱਖ ਹੋ ਜਾਣਾ, ਕੱਖ ਤਾਂ ਚਾਹੀਦਾ ਹੀ ਹੁੰਦਾ।
ਫਰਕ ਪੈ ਜਾਂਦਾ ਇਹ ਚੀਜ਼ ਦਾ ਥੋੜਾ ਜਿਹਾ।
ਬਾਕੀ ਹੁਣ ਬਾਈ ਹਵਾ ਚੱਲਦੀ ਆ,
ਰੱਬ ਸੁਣਦਾ, ਸਾਡੇ ਪਿੰਡ ਵਾਲਿਆਂ ਨੇ ਚੌਲਾਂ ਦਾ ਲੰਗਰ ਲਾਇਆ ਤਾ, ਚੌਲਾਂ ਕਰਕੇ ਫਰਕ ਪੈ ਗਿਆ ਬਾਈ।
ਅੱਜ ਲਾਇਆ ਤਾਂ। ਹਾਂ, ਤੈਨੂੰ ਵੀ ਤੇਰਾ ਬਾਜਰੇ ਵੀ ਮੰਗਦਾ ਤਾਂ ਬਾਈ ਪਾਣੀ ਦੇ ਦਿੱਤਾ ਕਿਹਾ ਤਾਂ। ਬਾਜਰਾ ਬਹੁਤ ਤਕੜਾ ਬਾਈ ਇਹਦਾ ਬੀਜ ਰੱਖ
ਉਹ ਮਨੇ ਵੀਰੇ ਗੱਬੇ ਨਹੀਂ ਹੋਇਆ ਬਾਈ, ਆ ਦੇਖੋ ਗੱਬੇ ਗੱਬੇ ਨਹੀਂ ਹੋਇਆ, ਸਾਈਡ ਵਾਲੇ ਕਿਆਰੇ 'ਚ ਹੋ ਗਿਆ।
ਮੈਂ ਤਾਂ ਹੀ ਕਹਿਣਾ ਇਹਦਾ ਬੀਜ ਰੱਖ ਲਈ ਜੱਗੂ, ਬੀਜ।
ਹੈਂ ਬਾਈ, ਬਾਈ ਕਰਦਾ ਮਖੌਲ, ਕਹਿੰਦਾ ਬੀਜ ਰੱਖ ਲਈ, ਫਲਾਣਾ ਰੱਖ ਲਈ।
ਯਾਰ ਇਹ ਚੱਕਰ ਵੀ ਇਹਦਾ ਬੀਜ ਪੂਰਾ ਨਹੀਂ ਪਾਇਆ ਕਿ ਕੀ ਹੋਇਆ ਇਹ?
ਅਮਨੇ ਵੀਰੇ ਇਹਦਾ ਚੱਕਰ ਬਹੁਤ ਪਏ ਇਹਦਾ। ਇੱਕ ਤਾਂ ਕੁਝ ਹੈ ਥੋਂ ਸੁੱਕਾ ਦਾ ਵੀਰੇ, ਸੁੱਕੇ 'ਚ ਬੀਜਤਾ ਤਾਂ।
ਸੁੱਕੇ ਚ ਬੀਜਿਆ ਵਾ ਤਾਂ ਤੈਂ।
ਹਾਂ
ਆ ਦੇਖ ਲੈ, ਲੈ ਚਲੋ ਬੱਸ ਪਿਆ।
ਉਹ ਅਮਨੇ ਉਹ ਆਹ ਵੀਰੇ ਜਿਹੜਾ ਆਹ ਵਿੱਚ ਦੇਖ ਰਹੇ ਆ, ਇਹ ਬਾਜਰਾ ਨਹੀਂ ਹੈਗਾ, ਇਹ ਚਰੀ ਆ।
ਚਰੀ ਆ, ਚਰੀ ਆ, ਚਰੀ ਕਿੱਥੇ ਹੋਣੀ ਤੂਰੇ ਬਾਜਰਾ ਲਾਉਣਾ ਤਾਂ।
ਹਾਂ, ਚਰੀ ਨਹੀਂ ਦੀ ਹੋਣੀ।
ਉਹ ਸਾਡੇ ਦੇਖ ਲੈ ਕਿੰਨਾ ਵਧੀਆ ਹੋਇਆ ਵਾ ਕੁੱਤਿਆਂ ਦਾ।
ਉਹੀ ਗਲਤੀ ਹੋ ਗਈ ਯਾਰ ਵੀਰੇ, ਉਹੀ ਗਲਤੀ ਹੋ ਗਈ।
ਚੱਲ ਕੋਈ ਨੀ, ਗਲਤੀ ਵੀ ਇਨਸਾਨ ਤੇ ਹੀ ਹੁੰਦੀ।
ਕੁਝ ਹੋਰ ਆਮਨੇ ਵੀਰੇ, ਉਰੇ ਪਾਣੀ ਦਾ ਸਾਧਨ ਨਹੀਂ ਹੈਗਾ। ਹੁਣ ਮੇਰੀ ਪਲੈਨਿੰਗ ਐਂ ਬਣ ਰਹੀ ਆ ਵੀ ਦੂਆ ਸੋਲਰ ਵਾਲਾ ਜੁਗਾੜ ਬਣਾ ਲਈ। ਸਾਡੇ ਦੋ ਤਿੰਨ ਜਗ੍ਹਾ ਪਾਣੀ ਦੀ ਦਿੱਕਤ ਆ।
ਤੁਹਾਡੇ ਪਿੰਡ ਵਾਲਿਆਂ ਨੇ ਬਣਾਇਆ ਬਈ ਆ ਵਧੀਆ, ਉਹ ਉਹਨਾਂ ਨੇ ਰੇੜੀ ਪਰ ਫਿੱਟ ਕਰਿਆ ਵਾ ਆਪਣਾ, ਜਿੰਨਾ ਟਾਈਮ ਲਾਉਣਾ ਹੁੰਦਾ ਲਾ ਕੇ ਮੁੜ ਕੇ tractor ਮਗਰ ਪਾ ਲੈਣਾ।
ਸੋਲਰ ਪੈਨਲ ਬਣਾ ਕੇ ਨਾ ਮੋਟਰਾਂ ਪਵਾ ਦਈਏ ਦੂਈਆਂ, ਹਨਾ। ਹਾਂ ਬਾਈ, ਜੋ ਮਰਜ਼ੀ ਕਹਿ ਲੈ, ਪਾਣੀ ਦੇ ਬਿਨਾਂ ਖੇਤੀ ਹੈ ਨਹੀਂ।
ਹੈ ਨਹੀਂ
ਹਾਂ, ਪਾਣੀ ਦੇ ਬਿਨਾਂ ਬਾਈ ਖੇਤੀ ਹੈ ਨਹੀਂ। ਇੰਜਣ ਵੀ ਜਿਹੜੇ ਆਹ ਇੰਜਣ ਆ, ਹੁਣ ਕਹਿ ਤਾਂ ਦਿੰਦੇ ਸਾਡੇ ਉਰੇ ਬਹੁਤ ਪਾਣੀ ਆ, ਪਰ ਇਹਨਾਂ ਦਿਨਾਂ 'ਚ ਆ ਕੇ ਇੰਜਣ ਸਾਡੇ ਪਾਣੀ ਛੱਡ ਜਾਂਦੇ ਆ,
ਆਹ ਦਿਨਾਂ 'ਚ ਯਾਰ ਹਰੇਕ ਬੋਰ ਨੂੰ ਫਰਕ ਪੈਂਦਾ ਜੱਗੂ,
ਪਾਣੀ ਛੱਡ ਜਾਂਦੇ ਆ। ਮੋਟਰਾਂ ਵੀ ਪਾਣੀ ਘੱਟ ਮਾਰਦੀਆਂ ਬਾਈ।
ਸਮਰਸੀਬਲ ਨੂੰ ਫਰਕ ਪੈਂਦਾ ਯਾਰ।
ਠੀਕ ਆ, ਤਾਂ ਹੀ ਕਹਿੰਦੇ ਨੇ ਬਾਈ ਪਾਣੀ ਸਾਂਭ ਲਓ। ਇਹ ਆਉਣ ਵਾਲੇ ਟਾਈਮ 'ਚ ਸਾਡਾ ਏਰੀਆ ਤਾਂ ਫਿਰ ਵੀ ਬਹੁਤ ਬਾਈ ਠੀਕ ਹੈ।
ਯਾਰ ਫੇਰ ਰੱਖਿਆ।
ਆ ਕਰਾਲੀ ਸਾਈਡ ਚਲੇ ਜਾਓ ਬਾਈ, 5-5 6-6 ਫੁੱਟ ਤੇ ਮੋਟਰਾਂ। ਆਉਣ ਵਾਲੇ ਟਾਈਮ 'ਚ ਪਾਣੀ ਦਾ ਬਹੁਤ ਬੜਾ ਸੰਕਟ ਆਉਣਾ। ਆਪਣੇ ਵੀਰੇ ਅਰਬ ਕੰਟਰੀਆਂ ਵਾਲਾ ਹਾਲ ਹੋ ਜਾਣਾ, ਤੂੰ ਉਰੇ ਦੇਖ ਲਈ।
ਸਹੀ ਗੱਲ ਆ,
ਹਾਂ, ਹੁਣ ਆਪਾਂ ਮੋਟਰਾਂ ਛੱਡ ਕੇ ਆ ਕਿਵੇਂ ਡੱਕੇ ਪਏ ਆ ਧਾਨ ਬਾਈ ਪਾਣੀ ਨਾਲ। ਬਾਕੀ ਬਾਈ ਕੱਲ ਆਪਾਂ ਨੇ ਵੀਡੀਓ ਪਾਈ ਤੀ ਹੌਲੈਂਡ ਦੀ, ਕਈ ਸਾਰੇ ਵੀਰਾਂ ਦੇ ਫੋਨ ਆਏ। ਠੀਕ ਹੈ ਜੀ, ਦੋ ਤਿੰਨ ਵੀਰਾਂ ਨੇ ਸ਼ਾਇਦ ਦੇਖਣ ਵੀ ਆਉਣਾ tractor ਕੱਲ੍ਹ ਨੂੰ। ਤੇ ਅੱਜ ਤਾਂ ਐਤਵਾਰ ਤਾਂ ਇੱਕ ਦੋ ਤਿੰਨ ਬਾਈ ਕਹਿੰਦੇ ਇਹਨੂੰ ਅੱਜ ਦਿਖਾ ਦੇ ਬਾਈ, ਅੱਜ ਫਿਰ ਐਤਵਾਰ ਤਾਂ ਅੱਜ ਆਹ ਫਿਰ ਹਮਨੇ ਆਹ tractor ਵੀ ਜਾਣਾ ਤਾਂ ਬਾਈ।
ਇਹ ਵੀ ਦੇਣਾ ਤਾਂ। ਹਾਂ।
ਬੰਦੇ ਬਾਈ ਵੀਰ ਬਹੁਤ ਦੂਰੋਂ ਆਏ, ਉਹਨਾਂ ਮੇਰੇ ਹਿਸਾਬ ਨਾਲ ਉਹਨਾਂ ਨੂੰ 9-10 ਵੱਜਣੇ ਘਰਾਂ ਜਾਂਦੇ ਨੂੰ ਆਰਾਮ ਨਾਲ, ਹਨਾ।
ਮੁਕਤਸਰ ਜ਼ਿਲ੍ਹੇ ਤੇ ਆਏ ਵੇ ਤੇ ਬਾਈ, 250 ਕਿਲੋਮੀਟਰ
250 ਕਿਲੋਮੀਟਰ ਦੇ ਬਾਟ ਪੈ ਗਈ ਬਾਈ ਇਹਨਾਂ ਨੂੰ। ਬਾਕੀ ਬਾਈ ਠੀਕ ਆ ਆਪਣੇ ਵੀਰੇ, ਫਿਰ ਹੈਂ ਚੱਲੀਏ ਘਰ ਨੂੰ।
ਜਾਣਾ ਹੀ ਪੈਣਾ ਬਾਈ, ਨਹਾਈਏ ਧੋਈਏ, ਸਵੇਰ ਦੇ ਐਵੇਂ ਹੀ ਫਿਰਦੇ ਆ ਯਾਰ।
ਬਾਕੀ ਬਾਈ ਠੀਕ ਆ ਜੀ, ਕਿਸੇ ਨੇ ਕੋਈ tractor ਪੁਰਾਣਾ ਕੋਈ ਲੋਹਾ ਵੇਚਣਾ ਖਰੀਦਣਾ ਤਾਂ ਦੱਸਿਆ ਕਰੋ ਬਾਈ, ਕੰਟੈਕਟ ਕਰਿਆ ਕਰੋ ਜ਼ਰੂਰ।
ਹਾਂ,
ਠੀਕ ਹੈ ਜੀ।
ਮੱਝ ਕੱਟੀ ਝੋਟੀ ਦੇਖ ਲਓ ਵੀਰ।
ਹਾਂ, ਤੇ ਮਿਲਦੇ ਆ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ 'ਚ। ਸਾਰੇ ਵੀਰਾਂ ਦਾ ਧੰਨਵਾਦ ਜੀ।
Bye bye.